ਸੰਦੀਪ, ਉਹ ਐਪਰਨ ਜਿਹਾ ਬੰਨ੍ਹ ਲਿਆ ਕਰੋ, ਉਹਦੇ ਨਾਲ ਕੀ ਲੱਗਦਾ, ਉਹ ਨਾਲ ਥੋੜਾ ਠੀਕ ਲੱਗਦਾ, ਕੱਪੜੇ ਕੁਪੜੇ ਨਹੀਂ ਲਿਬੜਦੇ ਵੀ। ਹੈ ਤਾਂ ਸਹੀ ਆਪਣੇ ਕੋਲ।
ਉਹ ਉੱਪਰ ਪਿਆ ਅਲਮਾਰੀ 'ਚ।
ਆਹੋ, ਉਹ ਬੰਨ੍ਹਿਆ ਕਰੋ, ਉਹਦੇ ਨਾਲ ਕੀ ਲੱਗਦਾ, ਨਾਲੇ ਬੰਦਾ ਫਿਰ ਉਹ ਕੀ ਕਹਿੰਦੇ, ਸ਼ੈਫ ਕਹਿੰਦੇ ਕਿ ਕੀ ਕਹਿੰਦੇ, ਸ਼ੈਫ? ਸ਼ੈਫ ਲੱਗਦਾ ਹੈ। ਸ਼ੈਫ ਤੂੰ ਪਰ ਰੋਟੀਆਂ ਲਾਉਣੀਆਂ ਹੁੰਦੀਆਂ। ਆਏ ਓਏ, ਅੱਜ ਤੇ ਬੜੀਆਂ ਪਿਆਰੀਆਂ ਈ ਓਏ। ਆਏ ਓਏ ਪੁੱਤ, ਬਹੁਤ ਸੋਹਣੀ ਲੱਗਣ ਡਈ ਅੱਜ ਤੇ, ਬਹੁਤ ਸੋਹਣੀ। ਕਿੱਧਰ ਨੂੰ ਚੱਲੇ? ਬਾਹ ਬਾਹ ਆ ਚੱਲੀ ਤੂੰ ਬਾਹ।
ਭਾਂਡੇ ਧੋਵਾਂ।
ਕਿੱਥੇ ਕੜਾਹੀ?
ਉਹਦੇ 'ਚ ਪਈ ਆ, ਨੀਚੇ।
ਅੱਛਾ। ਲਓ ਜੀ, ਅੱਜ ਮੈਨੂੰ ਸੰਦੀਪ ਸਿਖਾਊਗੀ ਤੜਕਾ ਲਾਉਣ ਦੀ ਜਾਚ। ਤੇ ਕਹਿੰਦੀ ਮੈਂ ਕਰ ਲਾਂ ਭਾਂਡੇ ਸਾਫ਼, ਤੇ ਮੰਮੀ ਗਈ ਹੈ ਗੁੱਡੀਆਂ ਨੂੰ ਲੈ ਕੇ ਬਾਹਰ ਨੂੰ, ਤੇ ਡੈਡੀ ਕਰ ਰਹੇ ਨੇ ਪਾਠ। ਸਾਰੇ ਜਣੇ ਬਿਜ਼ੀ ਹੋਣਗੇ ਅੱਜ। ਕੜਾਹੀ ਕਿੱਧਰ ਹੈ? ਉਹ ਤੇ। ਕੀ ਕਹਿਣ ਡਈ ਆ? ਹੈਂ?
ਕੁਛ ਨਹੀਂ।
ਨਹੀਂ, ਕੁਛ ਤੇ ਕਿਹਾ ਸੀ। ਹੁਣ ਬੋਲ, ਹੁਣ ਬੋਲ। ਕਹਿੰਦੀ ਆ ਤੇਲ ਇਹ ਪਾਇਆ ਵਾ ਥੋੜਾ, ਇੰਨਾ ਤੇਲ ਆ, ਦੱਸ, ਇੰਨਾ ਤੇਲ ਆ, ਪਾ ਕੇ ਹੁਣ ਪਤਾ ਪਿਆਜ਼। ਚੱਲ ਜੀ।
ਹਾਲੇ ਕਿੱਥੋਂ ਪੈ ਗਏ ਆ?
ਪਾ ਕੇ ਵੈਸੇ ਵੇਖਣ ਡਿਆ।
ਤੁਹਾਨੂੰ ਤੇ ਕੋਈ ਕੰਮ ਕਹਿਣਾ ਹੀ ਨਹੀਂ ਚਾਹੀਦਾ।
ਕਿਉਂ? ਮੇਰੇ ਨਾਲ ਲੜਨਾ ਨਹੀਂ ਹੈਗਾ, ਠੀਕ ਆ?
ਕੱਚੇ ਤੇਲ ਦੇ ਵਿੱਚ ਹੀ ਪਿਆਜ਼ ਪਾਈ ਜਾਂਦੇ ਆ।
ਤੇ ਇੱਕੋ ਪਾਇਆ, ਚੈੱਕ ਕੀਤਾ ਆ। ਆਪਣੀਆਂ ਮਾਰੀ ਜਾਣੀਆਂ ਹੁੰਦੀਆਂ ਬਸ। ਮੇਰੇ ਕੋਲ ਜਾਚ ਸਿੱਖ ਕੇ ਤੇ ਮੈਨੂੰ ਹੀ ਹੁਣ ਕਹੀ ਜਾਣਾ। ਉਹ ਵੇਖਿਆ ਈ, ਉਹ ਬੁੜਕਣ ਡਿਆ ਪਿਆ ਕਿ ਨਹੀਂ ਉਹ? ਚੱਲ ਪਾ ਹੁਣ, ਬੁੜਕਣ ਡੇ ਉਹ। ਵੇ, ਆ ਵੇ, ਹੱਥ ਨੀ ਚੱਲੇ ਨਹੀਂ।
ਉਧਰ ਨੂੰ ਕਰਦਾ ਨਾ ਕੋਈ।
ਐਵੇਂ ਹੱਥ ਮਾਰੀ ਜਾਣੇ। ਕੀ ਆ? ਗੁੱਸਾ ਤੇ ਬੜਾ, ਉਦਾਂ ਨਹੀਂ ਬੋਲਣ ਡਈ, ਅੰਦਰੇ ਅੰਦਰ ਕੰਡੀ ਕੰਡੀ ਮੂੰਹ ਦੇ ਵਿੱਚ ਹੀ ਬੋਲਣਾ। ਪਾਵਾਂ ਭਲਾ ਲਸਣ ਨੂੰ?
ਲਸਣ ਇਦਾਂ ਥੋੜੀ ਪਾਉਣਾ ਵਾ।
ਆ ਪਿਆ ਤੇਰਾ ਸਮਾਨ।
ਗ੍ਰਾਈਂਡ ਕਰਨਾ ਵਾ।
ਤੇ ਉਦੋਂ ਮੈਨੂੰ ਕਿਹਾ ਗ੍ਰਾਈਂਡ ਕਰਕੇ ਪਾਉਣਾ। ਝਗੜਾ ਕਰਨਾ ਹੀ ਆ ਬਸ ਸ਼ੇਰ। ਹੈਂ? ਨਮਰਤਾ ਰੱਖੀ ਦੀ ਹੁੰਦੀ। ਲੈ ਵੀ ਬਹਿ ਜਾ, ਬਹਿ ਜਾ, ਕਰਾਤੀ ਉਸਤਾਦ ਹੋਣਾਂ ਨੇ ਤੜਕਾ, ਪਰ ਥੱਲੇ ਲੱਗ ਗਿਆ। ਚਲੋ ਕੋਈ ਨਹੀਂ।
ਮਾੜਾ ਜਿਹਾ ਪਾਣੀ ਪਾ ਲਿਓ, ਸਾਗ ਬੜਾ ਚੰਗਾ।
ਸਾਗ ਨੂੰ ਲਾਉਣਾ ਤੜਕਾ। ਠੀਕ ਆ, ਇਹ ਸਾਗ ਆ ਆਪਣਾ ਬਣਿਆ ਹੋਇਆ।
ਥੋੜਾ ਜਿਹਾ ਮੈਂ ਕਿਹਾ ਪਾ ਲਓ ਸਾਗ।
ਇਹ ਤੜਕੇ 'ਚ ਹੁਣ ਪਾਣੀ ਪਾਉਣਾ ਕਿ ਸਾਗ 'ਚ ਪਾਵਾਂ ਪਹਿਲਾਂ?
ਹਲਕਾ ਜਿਹਾ ਪਾ।
ਕੋਈ ਨਾ, ਹਲਦੀ ਭੁੱਜ ਜੇ ਥੋੜੀ ਜਿਹੀ। ਸੰਦੀਪ, ਹਲਦੀ ਜਿਹੜੀ ਘਰ ਪਿਹਾਈ ਸੀਗੀ, ਜਿਹੜੀ ਆਪਣੀ, ਉਹ ਡੱਬੇ ਆਪਾਂ ਵਰਤਣ ਕਿ ਦੂਜੀ ਡੇ ਵਰਤਣ? ਬਜ਼ਾਰੀ ਹੈ ਜੇ।
ਉਹੀ ਲੱਗਦੀ ਮੈਨੂੰ, ਪਾਣੀ ਪਤਾ ਨਹੀਂ।
ਅਜੇ ਬਜ਼ਾਰੀ ਬਜ਼ਾਰੀ ਮੈਨੂੰ ਵੀ ਲੱਗਣ ਡਿਆ, ਕਿਉਂਕਿ ਜਿਹੜੀ ਘਰੇ ਪਿਹਾਈ ਹੈ ਨਾ, ਥੋੜੀ ਜਿਹੀ ਮੋਟੀ ਹੁੰਦੀ ਹੈ। ਇਹ ਪਤਾ ਨਹੀਂ ਕਿਉਂ ਰੋਣ ਡਈ ਹੁਣ ਹਲਦੀ।
ਰੰਗ ਮੈਨੂੰ ਲੱਗਦਾ ਸਾਡਾ ਉਹ ਪਾਇਆ ਨਾ, ਟਮਾਟਰ ਪਾਇਆ ਤੇ ਮੈਨੂੰ ਲੱਗਦਾ ਉਹਦਾ ਵੀ ਰੰਗ ਚੜ੍ਹ ਗਿਆ ਹੋਣਾ ਥੋੜ੍ਹਾ ਜਿਹਾ। ਬਾਕੀ ਵੇਖੋ ਭਲਾ ਖਾ ਕੇ ਠੀਕ ਆ ਬਣੀ, ਸਹੀ ਆ? ਚਲੋ ਸਹੀ ਹੈ। ਹਰਗੁਣ ਆ ਜਾ ਪੁੱਤਰ, ਆ ਜਾਓ, ਆ ਜਾਓ, ਫਿਰ ਆ ਜਾਓ, ਆ ਜਾਓ, ਆ ਜਾਓ, ਇੱਧਰ ਨੂੰ ਆਓ। ਇੱਧਰ ਦੇਖੋ, ਇੱਧਰ, ਇੱਧਰ। ਚਲੋ, ਇੱਧਰ, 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 ਜੋ ਜੀ ਆਓ, ਜੋ ਜੀ ਆਓ।
ਨਾ, ਆ ਤਾਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਲੱਗੇ ਆ ਸਾਂਭਣ ਜਿਹੜਾ ਸਿਆਲ ਦਾ ਸਟਾਕ ਹੈ ਕੱਪੜਿਆਂ ਦਾ, ਸਾਰਾ ਸਾਂਭ ਦੇਣਾ ਹੁਣ। ਗਰਮੀਆਂ ਦਾ ਸਟਾਕ ਜਿਹੜਾ ਨਹੀਂ ਉਹ ਕੱਢ ਲੈਣਾ, ਕਿਉਂਕਿ ਗਰਮੀ ਆ ਗਈ ਬਹੁਤ ਜ਼ਿਆਦਾ ਹੁਣ। ਤੇ ਅਜੇ ਤੱਕ ਸਾਂਭਿਆ ਨਹੀਂ, ਕਿਉਂਕਿ ਸੰਦੀਪ ਰਹਿਣ ਵਾਸਤੇ ਗਈ ਸੀ। ਤੇ ਅੱਜ ਕਹਿੰਦੀ ਸਾਂਭ ਲਈਏ, ਮੈਂ ਕਿਹਾ ਚਲੋ। ਕਹਿੰਦੀ ਨਾਲ ਹੈਲਪ ਕਰਾਓ। ਮੈਂ ਸਗੋਂ ਮੈਚ ਵੇਖਣਾ, ਮੈਨੂੰ ਐ ਫਾਈਲ ਆਇਆ ਨਾਲ। ਬੈੱਡ ਤੇ ਅੱਗੇ ਮਤਰੂਸ ਹੋਇਆ ਵਾ। ਹੈਂ, ਮਤਰੂਸ ਹੀ ਕਹਿੰਦੇ ਆ, ਮਤਰੂਸ ਹੀ ਕਹਿੰਦੇ, ਭਾਜੀ ਕਹਿੰਦੇ ਤੇ ਮੈਨੂੰ ਪਤਾ ਨਹੀਂ। ਆਹ ਵਾਲਾ ਸੂਟ ਸੰਦੀਪ ਦਾ ਹੈਗਾ ਆ।
ਵਰੀ ਦਾ।
ਹਾਂ, ਵਰੀ ਦਾ ਸੂਟ। ਇਹ ਚੇਤਾ ਜਦੋਂ ਫੇਰਾ ਪਾਉਣ ਗੁਰਦੁਆਰਾ ਸਾਹਿਬ ਗਏ ਸੀ, ਇਹ ਤੂੰ ਉਦੋਂ ਪਾਇਆ ਸੀਗਾ। ਸਹੀ ਕਿਹਾ ਮੈਂ ਕਿ ਗਲਤ ਕਿਹਾ? ਸਹੀ ਹੈ ਨਾ ਇਹ ਗੱਲ? ਇਹ ਨਾਲ ਇਹ ਦੁਪੱਟਾ ਇਹਦਾ ਕੰਟਰਾਸਟ ਨਾ। ਸੰਦੀਪ ਨੂੰ ਖਾਂਸੀ ਬੜੀ ਆਉਣ ਡਈ ਆ, ਅਰਮਾਨ ਨਹੀਂ ਆਉਣ ਡਿਆ ਵੀ। ਇਹ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ ਜ਼ਿਆਦਾਤਰ ਖਾਂਸੀ, ਕੱਪੜੇ ਘੱਟ ਤੇ ਖਾਂਸੀ ਜ਼ਿਆਦਾ।
ਦੁਪੱਟਾ ਲਿਆ ਨਹੀਂ।
ਹਨਾ, ਕਦੀ ਨਹੀਂ ਲਿਆ ਤੂੰ। ਚਲੋ, ਇਹ ਹੁਣ ਰਾਤ ਨੂੰ ਸੌਣ ਲੱਗਿਆਂ ਲੈ ਲਿਆ ਕਰੀਂ। ਇਹ ਪਾਈ ਸੀ ਮਕਲੋੜਗੰਜ ਤੇ, ਹਨਾ, ਮਕਲੋੜਗੰਜ ਗਏ ਸੀ ਨਾ, ਧਰਮਸ਼ਾਲਾ ਮਕਲੋੜਗੰਜ, ਉਦੋਂ ਪਾਈ ਸੀ ਇਹ। ਇਹ ਵਾਲੀ ਸ਼ਾਇਦ ਮੇਰੇ ਕੋਲ ਫੋਟੋ ਵੀ ਹੋਵੇ ਕੋਈ ਨਾ ਕੋਈ, ਜੇ ਹੋਈ ਤੇ ਮੈਂ ਵਲੌਗ ਦੇ ਵਿੱਚ ਜ਼ਰੂਰ ਐਡ ਕਰਾਂਗਾ। ਆਹ ਦਿੱਤੀ ਕਿ ਹਰਗੁਣ ਦੀ ਨਾਨੀ ਨੇ, ਤੇ ਹਰਗੁਣ ਨੇ ਮਸਾਂ ਇੱਕ ਦੋ ਵਾਰੀ ਇਹਨੂੰ ਵਰਤਿਆ ਬਸ। ਇਹ ਵੀ ਐਵੇਂ ਪਈ ਹੈ, ਸਾਂਭ ਕੇ ਰੱਖੀ ਹੈ। ਮੇਰੀ ਗੱਡੀ ਤੇ ਲੱਗਣੇ 11 ਤਰੀਕ ਨੂੰ ਫੁੱਲ, ਤੇ ਪਹਿਲੀ ਵਾਰੀ ਲੱਗਣੇ ਮੇਰੀ ਗੱਡੀ ਨੂੰ ਫੁੱਲ। ਉਦੋਂ ਤੇ ਚਲੋ ਕੀ ਉਹਨੂੰ ਕਹਿੰਦੇ ਆ ਵੀ ਵਿਆਹ ਵਾਲੀ ਗੱਡੀ ਨਹੀਂ ਸੀ ਮੇਰੀ, ਉਹ ਦੂਸਰੇ ਨੰਬਰ ਤੇ ਮੇਰੀ ਗੱਡੀ ਲੱਗੀ, ਕਿਉਂਕਿ ਉਹ ਆਪਣਾ ਵਿਆਹ ਵਾਲਾ ਮੁੰਡਾ ਜਿਹੜਾ ਹੈ ਨਾ, ਉਹਦੇ ਭਰਾ ਨੇ ਕੀਤੀ ਸੀ ਮੇਰੇ ਵਾਲੀ ਗੱਡੀ ਬੁੱਕ। ਤੇ ਐਰਕਾਂ ਫਸਟ ਟਾਈਮ ਜਿਹੜੀ ਵਿਆਹ ਤੇ ਜਾਣੀ ਆ, ਤੇ ਇਹ ਫੁੱਲ ਮੈਂ ਕਿਹਾ ਕੰਮ ਆਉਣਗੇ, ਥੋੜ੍ਹੇ ਲਾ ਲਾਂਗੇ ਆਪਣੇ ਕੋਲੋਂ ਵੀ, ਉੱਦਾਂ ਬਾਹਰੋਂ ਤੇ ਆਪਣਾ ਭਰਾ ਹੈ ਹੀ ਇੱਕ, ਉਹਨਾਂ ਨੇ ਗੱਡੀ ਰੈਡੀ ਕਰ ਦੇਣੀ ਆ, ਆਪਣੇ ਫੁੱਲ ਫਾਲ ਲਾ ਦੇਣੇ, ਪਰ ਆਹ ਵੀ ਜੇ ਹੋ ਸਕਿਆ ਤੇ ਲਗਵਾ ਲਾਂਗੇ। ਆਹ ਮੈਨੂੰ ਪਸੰਦ ਆਈ ਸੀਗੀ ਫਰੋਕ, ਤੇ ਉਦੋਂ ਹਰਗੁਣ ਸਾਡੀ ਬੜੀ ਛੋਟੀ ਜਿਹੀ ਸੀਗੀ। ਆਹ ਵੇਖੋ ਕਿੰਨੀ ਪਿਆਰੀ ਫਰੋਕ ਹੈ। ਇਹ ਵੀ ਇਹਨੇ ਦੋ ਕੁ ਵਾਰੀ ਪਾਈ ਹੈ ਨਾ। ਹੁਣ ਤੈਨੂੰ ਬਿਲਕੁਲ ਨਹੀਂ ਆਉਣੀ ਕਿ ਆ ਜੂਗੀ? ਹੁਣ ਕਿੱਥੇ ਆਉਣੀ, ਹੁਣ ਤੇ ਬਹੁਤ ਜਵਾਨ ਹੋ ਗਈ ਹੈ। ਤੇ ਕਿੰਨੇ ਸੋਹਣੇ ਸੂਟ ਹੈਗੇ ਆ, ਵੀ ਆਹ ਕਿੰਨਾ ਪਿਆਰਾ ਸੂਟ ਹੈ। ਤੁਸੀਂ ਹੁਣ ਕਹਿੰਦੇ ਵੀ ਆਪ ਜ਼ਿਆਦਾ ਸ਼ਾਪਿੰਗ ਕਰਦੇ, ਫਿਰ ਇੱਦਾਂ ਚੀਜ਼ਾਂ ਪਈਆਂ ਰਹਿੰਦੀਆਂ ਨੇ, ਇਹਨਾਂ ਦਾ ਬੰਦਾ ਕੀ ਕਰੇ ਜਿਹੜੀਆਂ ਪਈਆਂ ਚੀਜ਼ਾਂ, ਕਿ ਨਹੀਂ? ਕੀ ਹੋਇਆ?
ਮੈਂ ਕਿਹਾ ਹਰਗੁਣ ਦੇ ਗਰਮੀਆਂ ਵਾਲੇ ਆ ਨਾ, ਉਹ ਕੱਢ ਲੈਂਦੇ।
Sandeep, ਜਿਹੜੇ ਮਤਲਬ ਪਾਉਣ ਵਾਲੇ ਆ ਨਾ, ਉਹੀ ਕੱਢੀਂ, ਜਿਹੜੇ ਮਤਲਬ ਆਉਣੇ ਹੀ ਨਹੀਂ ਹਰਗੁਣ ਨੂੰ, ਉਹ ਨਾ ਕੱਢੀਂ।
ਨਹੀਂ, ਆਹ ਨਹੀਂ ਨਾ ਕੱਢਣੀ।
ਆ ਇਹ ਨਾ ਕੱਢ, ਕਿਉਂਕਿ ਫਾਇਦਾ ਨਹੀਂ ਕੋਈ ਇਹਦਾ।
ਬਾਕੀ ਦੇ ਆ ਹੀ ਜਾਣੇ ਆ, ਆਜੂ।
ਕਿਹੜਾ ਭਲਾ?
ਹਾਂ।
ਆਹ ਜਿਹੜਾ ਕਿੱਥੇ ਆਉਣਾ? ਮੇਰੇ ਹਿਸਾਬ ਨਾਲ ਤੇ ਆਉਣਾ ਨਹੀਂ ਕਿ ਆਜੂਗਾ, ਆ ਹੀ ਜਾਣਾ ਵੈਸੇ, ਪਰ ਉੱਚਾ ਬਹੁਤ ਹੋਣਾ, ਬਹੁਤ ਉੱਚਾ।
ਇਹਦੀ ਪੈਂਟ ਵੀ ਛੋਟੀ ਜਿਹੀ ਹੈ।
ਆਹ ਕਿ ਇਹ ਉੱਚੀਆਂ ਹੋ ਗਈਆਂ ਯਾਰ, ਉੱਚੀਆਂ ਇਹ ਨਹੀਂ ਆਉਂਦੀਆਂ ਵੇ। ਉਹ ਦੇ ਦੇਗਾ ਕਿਸੇ ਨੂੰ। ਇਹ ਚੱਲ ਇਹ ਰੱਖ ਲੈ, ਇੱਕ ਜਿਹੜੀ ਹੋਰ ਹੈ ਨਾ ਉਹ ਦੇ ਦੇ। ਇਹਦੇ ਨਾਲ ਦੀ ਇੱਕ ਹੋਰ ਹੈਗੀ ਨਾ।
ਆਹ ਤੇ ਆ ਜਾਂਦਾ ਇਹਨਾਂ ਦਾ।
ਹਾਂ, ਇਹ ਆ ਜਾਂਦਾ ਹਾਈ ਨੈਕ ਜਿਹਨੂੰ ਕਹਿੰਦੇ ਨੇ, ਇਹ ਉਹ ਆ।
ਹਾਈ ਨੈਕ ਆ ਵਾਈਟ।
ਹਾਂ, ਇਹ ਤਾਂ ਨਵੀਆਂ ਲਈਆਂ ਦੋਵੇਂ ਆਉਂਦੀਆਂ। ਇਹ ਇਹ ਕੋਟ ਦੇ ਨਾਲ ਪਾਈ ਦੀਆਂ ਨਾ।
ਹਮ। ਫਿਰ ਇੱਕ ਉੱਪਰ ਹੀ ਹੋਣੀ ਆ।
ਹਾਂ, ਇਹ ਸੰਦੀਪ ਨੇ ਸੂਟ ਪਾਇਆ ਸੀ ਆਪਣੀ ਹਲਦੀ ਤੇ, ਜਦੋਂ ਇਹਨੂੰ ਹਲਦੀ ਲੱਗੀ ਵਿਆਹ ਤੇ।
ਆਹ ਕੱਢਾਂ ਕਿ ਨਾ?
ਹੈਂ, ਇਹ ਤੇ ਪਾ ਲੈਣੀ ਹੁੰਦੀ ਉਦਾਂ ਦੀ। ਇਹ ਕਦੋਂ ਪਾਇਆ ਸੀ ਭਲਾ?
ਸਹੀ ਸਹੀ ਹੋਣ ਵਾਲਾ ਵਾ।
ਇਹ ਜਦੋਂ ਤੂੰ ਵਿਆਹ ਕੇ ਘਰੇ ਆਈ ਹੈ, ਉਦੋਂ ਤੋਂ ਪਾਇਆ ਇਹ ਸੂਟ, ਹਨਾ?
ਹੂੰ, ਲਹਿੰਗਾ ਚੇਂਜ ਕੀਤਾ।
ਆਹ ਲਹਿੰਗਾ ਚੇਂਜ ਕਰਕੇ ਮੁੜ ਕੇ ਆਹ ਵਾਲਾ ਸੂਟ ਪਾਇਆ ਸੀ। ਹਾਂ, ਮੈਨੂੰ ਚੇਤਾ ਹੈ।
ਪਰ ਇਹ ਵੀ ਆ, ਮੈਂ ਥੋੜਾ ਜਿਹਾ ਫਿਟਿੰਗ ਕਰਵਾਉਣੀ ਸੀ ਸਹੀ। ਗੇੜਿਆ ਸੀ ਉਸ ਤੋਂ ਬਾਅਦ ਰੱਖ ਤੇ ਸਰਦੀਆਂ ਆ ਗਈਆਂ।
ਕਰਵਾ ਲਈ ਸਹੀ, ਕੋਈ ਗੱਲ ਨੀ। ਇਹਦੇ ਨਾਲ ਲਹਿੰਗਾ ਸੀਗਾ ਹਨਾ, ਤੇ ਇਹਦੇ ਨਾਲ ਉਦਾਂ ਕਰਦੀ ਹਨਾ।
ਮਜੰਟਾ। ਹੂੰ, ਬਲੈਕ ਵੀ ਕਰ, ਪਿੰਕ ਕਰ ਲਿਆ ਕਰਨੀ ਹੁੰਦੀ ਆ।
ਆਹ ਉਹ ਹੈਗੀ ਇਹਦੇ ਕੋਲ, ਹਾਂ ਸਹੀ ਗੱਲ। ਤੇ ਇਹਨੂੰ ਕਲਰ ਕਰਵਾਇਆ ਸੀਗਾ, ਇਹ ਲੈ ਬੇਬੀ ਪਿੰਕ ਕਲਰ ਸੀ ਨਾ।
ਹੂੰ।
ਹਾਂ, ਉਹ ਵਾਲਾ ਸੂਟ ਸੱਚ ਆ, ਤੁਸੀਂ ਦੇਖ ਲਓ, ਇਹ ਆਹ ਵਾਲਾ ਅੰਗੇਜਮੈਂਟ ਦਾ ਸੂਟ ਸੀਗਾ ਇਹ।
ਸੋਹਣਾ ਵਾ ਏਦਾਂ।
ਕੀ ਆ?
ਮੈਂ ਤੈਅ ਲਾ ਕੇ ਰੱਖੇ ਸੀ ਨਾ ਉਦੋਂ ਵੀ। ਇਸ ਤਰ੍ਹਾਂ ਹੀ ਰੱਖੇ ਜਾਂਦੇ ਨੇ।
ਗਰਮੀ ਬੜੀ, ਮੇਰੇ ਪਜਾਮੇ ਪਜੂਮੇ ਵਾਕਿਆ ਕੱਢੋ ਯਾਰ ਹੁਣ ਤੇ ਮੇਰੇ ਕੋਲ ਤੇ ਸਾਰੇ ਮੋਟੇ ਹੀ ਪਏ ਆ, ਤੇ ਮੈਂ ਕਈ ਵਾਰੀ ਅਲਮਾਰੀ ਵੱਲ ਹੀ ਵੇਂਹਦਾ ਰਹਿੰਦਾ ਵੀ ਹੁਣ ਪਾਵਾਂ ਕੀ। ਆਹ ਵੀ ਸਗੋਂ ਪੇਂਟ ਵਾਲਾ ਸੂਟ ਤੈਨੂੰ ਪਾਉਣਾ ਚਾਹੀਦਾ, ਬਹੁਤ ਵਧੀਆ। ਆਹ ਦੁਪੱਟਾ ਇਹਦਾ, ਆਹ ਕੀ ਗਰਾਰਾ, ਕੀ ਕਹਿੰਦੇ ਇਹਨੂੰ, ਸਰਾਰਾ? ਆਹ ਸਰਾਰਾ ਆ। ਇਹਦੇ ਨਾਲ ਵੀ ਕਾਫੀ ਸਾਰੀਆਂ ਰੀਲਾਂ ਬਣਾਈਆਂ ਹਨਾ ਸੰਦੀਪ।
ਹੂੰ।
ਆਹ ਵੀ ਸੂਟ ਸੋਹਣਾ ਤੇਰਾ, ਆਹ ਵੇਖੋ। ਇਹ ਪਰ ਬੜਾ ਜਚਿਆ ਸੀ ਤੈਨੂੰ ਉਦੋਂ, ਤੂੰ ਮੁੜ ਕੇ ਪਾਇਆ ਹੀ ਨਹੀਂ ਤੇ ਐਰਕਾਂ ਪਾਈ।
ਆਹੋ, ਹੁਣ
ਸੰਦੀਪ ਕਹਿੰਦੀ ਮੇਰੇ ਕੋਲ ਜਿਹੜਾ ਓਲਡ ਲੁੱਕ ਸੂਟ ਆ ਉਹ ਤੇ ਪਾਉਣ ਨੂੰ ਨੀ ਦਿਲ ਕਰਦਾ। ਮੈਂ ਕਿਹਾ ਲੈ ਹੱਦ ਹੋ ਗਈ, ਇੰਨੀ ਰੀਝਾਂ ਨਾਲ ਲਿਆ ਸੀ ਉਦੋਂ। ਉਦੋਂ ਕਿੰਨੇ ਦਾ ਲਿਆ ਸੀ ਭਲਾ?
4000।
ਹੈਂ,
ਨਹੀਂ ਨਹੀਂ, 5500।
ਮਹਿੰਗਾ ਲਿਆ ਸੀ 5500। ਇਹ ਮੈਂ ਤਾਂ ਸੰਦੀਪ ਸੋਚਣ ਡਿਆ, ਮੈਂ ਕਿਹਾ ਵੀ ਨਹੀਂ ਇਹ ਗਲਤ ਰੇਟ ਦੱਸਿਆ ਗਿਆ। ਇਹ ਸੂਟ ਆਪਾਂ ਲਿਆ ਸੀਗਾ, ਉਹਨੇ 8000 ਰੁਪਏ ਰੇਟ ਪਾਇਆ ਸੀ ਤੇ 7000 ਰੁਪਏ ਦਾ ਲਿਆ ਸੀ ਆਪਾਂ ਸੂਟ। ਤੁਹਾਨੂੰ ਦਿਖਾਉਂਦੇ ਜਿਹੜੇ ਸੂਟ ਦੀ ਗੱਲ ਕਰ ਰਹੇ ਹਾਂ, ਆਹ ਵਾਲੇ ਸੂਟ ਦੀ। ਆਹ ਵੇਖੋ, ਆ ਗਈ ਉਹ ਜਾਈ ਜਾਈ ਆ ਗਈ। ਆ ਜਾ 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 ਆ ਜਾ।
ਵਾਹ, ਇੱਧਰ ਆਈ, ਆਈ, ਤਾਂਹ ਖਲੋ ਸਿੱਧੇ। ਆਏ ਵੇ ਪੁੱਤ ਸੋਹਣਾ। ਯਾ, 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 ਯਾ। ਜਿੰਨੀਆਂ ਤੂੰ ਸ਼ੈਤਾਨੀਆਂ ਕਰਦੀ ਨਾ ਹਰਗੁਣ, ਸਾਰੀਆਂ ਐਡ ਕਰ ਦੇਣੀਆਂ। ਚਾਅ ਕਾਹਦਾ ਚੜ੍ਹਿਆ ਤੈਨੂੰ? ਸੰਦੀਪ, ਆਹ ਵਾਲਾ ਸੂਟ ਕਦੋਂ ਲਿਆ ਸੀ ਭਲਾ? ਇਹ ਪਤਾ ਨਹੀਂ ਕਿਹਨਾਂ ਦੇ ਰਿਸ਼ਤੇਦਾਰ ਦੇ ਆਪਾਂ ਵਿਆਹ ਗਏ ਸੀ ਨਾ।
ਉਹਨਾਂ ਦੇ ਅਮਨ ਭਾਜੀ ਦੇ ਸਾਡੇ ਲੁਧਿਆਣੇ।
ਆਹ ਲੁਧਿਆਣੇ ਗਏ ਜਦੋਂ ਗੱਡੀ ਵੱਜ ਗਈ ਵਰਨਾ ਆਪਣੀ ਰਸਤੇ 'ਚ। ਸਕੋਡਾ ਮਾਰਤੀ ਕਿਸੇ ਨੇ ਬੈਕ ਸਾਈਡ ਤੋਂ। ਸੰਦੀਪ, ਮੈਂ ਕਿਹਾ ਉਹ ਤੇ ਆਪਣਾ ਤੇਰਾ ਪਾਕਿਸਤਾਨੀ ਸੂਟ ਕਿੱਥੇ ਆ? ਪਾਕਿਸਤਾਨੀ। ਆਹ ਲਿਆ ਈ, ਇਹ ਲਿਆ ਸੀ ਹੈਪੀ ਦੇ ਵਿਆਹ ਤੇ, ਕਿ ਨਹੀਂ? ਇਹ ਮੇਰੇ ਕੋਲ ਅਜੇ ਵੀ ਰੀਲ ਹੈਗੀ ਜਿਹਦੇ ਚ ਹਰਗੁਣ ਸੋਈ ਜਾਂਦੀ ਸੀ। ਡੀਜੇ ਲੱਗੇ, ਡੀਜੇ ਲੱਗੇ ਤੇ ਸੋਈ ਜਾਂਦੀ ਹਰਗੁਣ, ਨਿੱਕੀ ਜਿਹੀ ਉਦੋਂ।
ਆਈ ਮੰਕੀ।
ਆਏ ਹਰਗੁਣ, ਮੰਕੀ ਆਈ।
ਹਾਏ ਮੰਕੀ। ਆਈ।
ਓਏ ਓਏ ਓਏ। ਆਈ, ਆਈ। ਜਾ ਦਾਦੇ ਨੂੰ ਵਿਖਾਓ ਜਾ ਕੇ, ਜਾਓ। ਦਾਦੇ ਨੂੰ ਵਿਖਾਓ, ਜਾ, ਲੈ ਜਾਓ, ਲੈ ਜਾਓ। ਦਾਦੇ ਨੂੰ ਵਿਖਾਓ ਹਰਗੁਣ, ਲੈ ਜਾਓ। ਲੈ ਵੀ ਆਹ ਤੇ ਪਾਈ ਨਹੀਂ ਅਜੇ, ਨਵੀਂ ਹੈ ਤੇ ਹੁਣੇ ਅਜੇ ਚੈੱਕ ਕੀਤਾ, ਫਰੋਕ ਨਿਕਲੀ, ਇਹ ਪੈ ਜਾਣੀ ਹਨਾ। ਆ ਹੀ ਜਾਣੀ ਮੰਮੀ, ਹੁਣ ਹੁਣੀ ਆਉਣੀ ਇਹਨੂੰ ਹਨਾ।
ਬੜੀ ਉੱਚੀ, ਬੜੀ ਉੱਚੀ ਹੋ ਗਈ।
ਆਹੋ, ਉੱਚੀ ਹੋ ਗਈ ਹੋਣੀ, ਸਹੀ ਗੱਲ ਈ। ਪਾ ਦੀਂ ਵੇਖ ਲਈਂ, ਜੇ ਆਊਗੀ ਤੇ ਵੇਖ ਲਿਓ, ਇੱਕ ਦੋ ਵਾਰੀ ਪਾ ਪੂ ਦਿਓ ਘਰੇ ਹੀ।
ਤੇ ਹੁਣ ਛੋਟੀਆਂ।
ਇਹਦੇ ਨਾਲ ਪੈਂਟੀ ਵੀ ਹੈਗੀ, ਪੈਂਟੀ ਕਿਹੜੇ ਪਾ ਪੂ ਦਿੱਤੀ।
ਹਰਗੁਣ ਦੇ ਸਾਰੇ ਕੱਪੜੇ ਛੋਟੇ ਹੋ ਗਏ, ਬਸ ਆਹ ਫਰੋਕ ਇੱਕ ਚੰਗੀ ਨਿਕਲੀ ਆ ਵੀ ਇਹ ਆ ਜਾਣੀ ਪੂਰੀ। ਆਹ ਵੀ ਕਮੀਜ਼ ਜਿਹਾ ਪਾਇਆ, ਟਾਈਟ ਆ ਬਹੁਤ ਜ਼ਿਆਦਾ ਹੁਣ। ਇਹ ਹਰਗੁਣ ਦੀ ਪੰਡ ਆ ਕੱਪੜਿਆਂ ਦੀ ਸਿਆਲ ਦੀ, ਇਹ ਵੀ ਰੱਖ ਦੇਣੀ ਹੁਣ। ਆਹ ਗਰਮੀਆਂ ਦਾ ਸਟਾਕ ਚੈੱਕ ਕਰੋ ਤੁਸੀਂ, ਬੱਲਾ ਬੱਲਾ ਬੱਲਾ। ਅਜੇ ਹੋਰ ਹੋਰ ਆ ਇਹ। ਇਹ ਮਾਵਾਂ ਧੀਆਂ ਦਾ ਹੀ ਆ ਬਸ। ਠੀਕ ਆ, ਅਜੇ ਹੋਰ ਹੈਗਾ ਆ ਉਰਲੇ ਬੈੱਡ 'ਚ। ਆ ਗਈ ਜਾਗ, ਬਸ ਜਾਗ ਆ ਗਈ। ਲੈ ਵੀ ਵੱਧ ਤੋਂ ਵੱਧ 20 ਮਿੰਟ ਸੁੱਤੀ ਹੋਣੀ ਹੁਣੇ, ਅਜੇ ਮੈਂ ਸਵਾ ਕੇ ਅਜੇ ਆਇਆ ਹੀ ਆ ਇਹ ਕੁੜੀ ਨੂੰ।
ਇਹਦੇ ਭਾਵੇਂ ਰਾਤ ਦਿਨ ਚੜ੍ਹਦਾ ਵਾ।
ਹੁਣ ਗਾਣੇ ਸੁਣਨ ਡਈ ਐ ਸਰਤਾਜ ਭਾਜੀ ਦੇ।
ਹੈਂ ਕੀ? ਲੱਗਦਾ ਜਿੱਦਾਂ ਹੌਲੀ ਜਿਹੀ ਹੁੰਦਾ ਹੁੰਦਾ।
ਵੜ ਜਾ ਗਾਂਹ, ਇਹ ਖੂਹ ਆ।
ਜਿਹੜਾ ਬੜਾ ਅੰਤਰ ਸੀ ਆ।
ਹੁਣ ਮੇਰੇ ਕੱਪੜਿਆਂ ਦੀ ਵਾਰੀ ਆ ਗਈ ਆ। ਆਹ ਚੰਗਾ ਆ ਕਾਟਨ ਦੇ ਪਜਾਮੇ ਭਰਾ ਕੱਢਦੇ, ਬੜਾ ਮੰਦਾ ਹਾਲ ਹੁਣ ਤੇ ਮੈਂ ਕੱਪੜੇ ਲੱਭਦਾ ਰਹਿੰਦਾ ਕਾਟਨ ਦੇ।
ਗਰਮ ਸਾਰੇ ਜੁੜਾ ਕੇ ਰੱਖ ਲੈਣਾ।
ਹਾਂ, ਉਹ ਸਾਰੇ ਰੱਖ ਦੇਣੇ ਹੈਗੇ। ਹੋਰ, ਹੋਰ। ਹੋਰ, ਹੋਰ, ਹੋਰ।
ਹੁਣ ਇਹਦੇ ਚੋਂ ਵੇਖੀਂ ਗਰਮ ਕੱਪੜਿਆਂ ਚੋਂ ਕਈ ਕੱਪੜੇ ਜਿਹੜੇ ਮੈਨੂੰ ਆਉਣੇ ਹੀ ਨਹੀਂ ਹੁਣ।
ਨਹੀਂ, ਪਜਾਮੇ ਪਜੂਮੇ ਤੇ ਆ।
ਪਜਾਮੇ ਤੇ ਆ ਜਾਣੇ ਆ, ਪਜਾਮੇ ਤੇ ਆ ਜਾਣੇ। ਕਾਟਨ ਦੇ ਪਜਾਮੇ ਮੇਰੇ ਕੋਲ ਹੈ ਵੀ ਨਾਲੇ ਕਿੰਨੇ ਕੁ ਵਕਤ।
ਆਹ ਨਿੱਕਰਾਂ ਨੁੱਕਰਾਂ ਦੀਆਂ ਵੀ।
ਹੋਰ, ਹੋਰ।
ਲਿਆ ਕੇ ਤੇ ਲਾ।
ਲੈ ਵੀ ਸਿਆਲ ਵਾਲੇ ਕੱਪੜੇ ਮੈਂ ਤੇ ਆਪਣੇ ਰਖਾ ਲਏ, ਇਦਾਂ ਤਹਿ ਲਵਾ ਲਿਆ ਸਾਈਡ ਤੇ ਸਾਰੇ ਇਦਾਂ ਲਾਈਨ 'ਚ। ਹੋਰ ਬਸ ਰੱਖੇ ਮੇਰੇ ਥੋੜੇ ਜਿਹੇ ਭਾ।
ਉੱਪਰ ਜਿਹੜੀਆਂ ਜੈਕਟਾਂ।
ਉਹ ਜੈਕਟਾਂ ਉੱਪਰ ਰਹਿਣ ਦੀ, ਕੀ ਲਾਉਣੀਆਂ ਹੈਂ?
ਆਹੋ, ਉੱਪਰ ਵੈਸੇ।
ਨਹੀਂ, ਉੱਪਰੋਂ ਲਾਹ ਦਿੰਦੇ ਆ। ਤੇਰੇ ਵਾਲਾ ਥੋੜਾ ਸਮਾਨ ਉੱਧਰ ਆ ਜਾਊਗਾ।
ਮੇਰੇ ਵਾਲਾ ਉੱਧਰ।
ਜੇ ਕੋਈ ਸਮਾਨ ਰੱਖਣਾ ਤੇ। ਮੇਰੇ ਵਾਲਾ ਸਟਾਕ ਬਸ ਇੰਨਾ ਕੁ ਗਰਮੀਆਂ ਦਾ, ਬਸ ਓਕੇ ਹੋ ਗਿਆ, ਲੱਗ ਗਿਆ। ਤੇ ਇੱਧਰ ਨੀਚੇ ਆਪਣਾ ਪਰਨੇ ਆ, ਇਹ ਪਰਨੇ ਨੇ ਮੇਰੇ ਸਾਰੇ, ਇਹ ਮੇਰੀਆਂ ਪੱਗਾਂ ਨੇ ਸਾਰੀਆਂ ਹੀ। ਤੇ ਉਹ ਲੋਅਰ ਰੱਖੇ ਹੋਏ ਨੇ ਤੇ ਇੱਧਰ ਟੀ-ਸ਼ਰਟਾਂ ਰੱਖੀਆਂ ਹੋਈਆਂ ਨੇ। ਹਾਂ, ਫਾਹੇ ਲਾਉਣ ਵਾਲੀ ਗੱਲ, ਅਗਲੇ ਬੰਦੇ ਨੂੰ ਨਾਲ ਫਾਹੇ ਲਾ ਛੱਡੋ ਜੀ ਬਸ, ਫੇਰ ਹੀ ਕੱਪੜੇ ਰੱਖੇ ਜਾਣੇ, ਉਦਾਂ ਰੱਖੇ ਨਹੀਂ ਜਾਣੇ। ਲੈ, ਆ ਪਹਿਲਾਂ ਖਿਲਰਿਆ ਮੇਰਾ ਨਾਂ ਨਾ ਲਾ ਦਈਂ ਹੁਣ। ਲੈ ਆਏ ਸੂਟ ਆ ਲੈ। ਅੱਛਾ, ਇੱਕ ਮਿੰਟ, ਆ ਸੂਟ ਇੱਧਰ ਕਰ। ਕਹਿੰਦੀ ਸੂਟ ਜਿਹੜਾ ਨਹੀਂ ਪ੍ਰੋਪਰ ਜਿਹੜੇ ਉਹ ਪਹਿਲਾਂ ਫੜਾਓ, ਜਿਹੜੇ ਪੂਰੇ ਪੂਰੇ ਸੂਟ ਆ। ਨਾ, ਆਹ ਸ਼ਰਾਰਾ ਜਿਹਾ ਕੱਲਾ ਹੀ ਆ, ਪਤਾ ਨਹੀਂ ਕਿਹੜੇ ਸੂਟ ਦਾ ਈ। ਆਹ ਕਾਲਾ ਸੂਟ ਤੇ ਰੱਖਾਂ ਲੈ ਆ ਜਿਹੜਾ, ਇਹਦੇ ਨਾਲ ਹੀ ਸ਼ਰਾਰਾ ਚਿੱਟਾ, ਇਹਦੇ ਨਾਲ ਆਹ ਕਾਲਾ ਸੂਟ ਰੱਖ, ਆਹ ਇਹਦੇ ਨਾਲ ਆ, ਇਹਦੇ ਨਾਲ। ਆਹ ਵੀ ਸੂਟ ਇਹਨੇ ਨਾ ਐਂਜਲ ਦੇ ਬਰਥਡੇ ਤੇ ਪਾਇਆ ਸੀਗਾ, ਇਹਨੂੰ ਮੈਂ ਲੈ ਕੇ ਦਿੱਤਾ ਸੀਗਾ। ਹੋ ਸਕੇ ਮੈਂ ਵਲੌਗ ਦੇ ਵਿੱਚ ਫੋਟੋ ਜਿਹੜੀ ਆ ਉਹ ਵੀ ਆਪਣਾ ਐਡ ਕਰ ਦਾਂਗਾ। ਆਹ ਵਾਲਾ ਸੂਟ ਦਾ ਤਾਂ ਪਤਾ ਹੀ ਨਹੀਂ ਆ।
ਸੂਟ ਕਲੈਕਸ਼ਨ ਕਿਸੇ ਦਿਨ ਫ੍ਰੀ ਟਾਈਮ ਕਰਾਂਗੀ। ਹੁਣ 11 ਵੱਜ ਗਏ ਰਾਤ ਦੇ। ਆਹ। ਤੇ ਇਸ ਕਰਕੇ ਮੈਂ ਦਿਖਾਈ ਨਹੀਂ।
ਆਹ ਚੁੰਨੀ ਦੇ ਨਾਲ ਉਹ ਆਪਣਾ ਇਹਦੀ ਚੁੰਨੀ ਤੈਨੂੰ ਫੜਾਉਣ ਦਾ, ਚੁੰਨੀ ਕਿੱਥੇ ਇਹਦੀ ਸੱਚ?
ਆਹ ਵੇਖੋ ਮਗਰ ਤੁਹਾਡੇ ਕੋਲ।
ਆਹ ਵੱਡੀ ਦੀ ਨੇ ਸੂਟ ਦਿੱਤਾ, ਪਰ ਇਹ ਪਾਉਂਦੀ ਨਹੀਂ ਆ, ਕਹਿੰਦੀ ਮੈਨੂੰ ਸਹੀ ਨਹੀਂ ਲੱਗਦਾ, ਪਰ ਬੜਾ ਵਧੀਆ। ਮੈਂ ਸਗੋਂ ਹੁਣ ਕਹਿਣ ਡਿਆ ਇਹਦੇ ਨਾਲ ਸਾਨੂੰ ਤੂੰ ਵਾਹਵਾ ਹੈਂ।
ਸੂਟ ਬਹੁਤ ਜ਼ਿਆਦਾ ਜਗ੍ਹਾ ਹੀ ਨਹੀਂ ਰੱਖਾਂਗੇ।
ਅਲਮਾਰੀ ਵੇਖ ਲਓ, ਸਾਰੀ ਫੁੱਲ ਹੋ ਗਈ ਉਹ। ਹੁਣ ਉੱਪਰ ਵੀ ਉਹ ਵੀ ਖਾਨਾ ਪੂਰਾ ਭਰਿਆ ਜਿਹੜਾ। ਤੇ ਉਹ ਇਹਦੇ ਵਿੱਚ ਇਕੱਲੇ ਦੁਪੱਟੇ ਨੇ ਬਸ। ਤੇ ਇੱਧਰ ਉੱਪਰ ਰੱਖੀਆਂ ਹੋਈਆਂ ਨੇ ਉੱਧਰ ਟੀ-ਸ਼ਰਟਾਂ ਤੇ ਜੀਨਸ ਵਗੈਰਾ ਰੱਖੀਆਂ ਨੇ। ਤੇ ਇੱਧਰ ਹੁਣ ਨੀਚੇ ਆਪਣਾ ਇਹ ਡੇਲੀ ਵੇਅਰ ਰੱਖ ਰਹੀ ਹੈ। 12 ਵੱਜ ਗਏ ਤੇ ਹੁਣ ਫ੍ਰੀ ਹੋਏ ਆ, ਰੋਟੀ ਰਾਟੀ ਖਾ ਲਈ ਆ ਹੁਣ। ਤੇ ਆਹ ਕੁੜੀ ਦੇ ਅੱਖਾਂ 'ਚ ਨੀਂਦ ਨਹੀਂ ਪੈ ਰਹੀ ਬਸ। ਲੈ ਫੋਨ ਵੇਖ ਲਿਆ ਹੁਣ ਮਾਤਾ ਦੇ ਹੱਥਾਂ 'ਚ, ਬਸ ਉਹ ਖੋਹਣਾ ਹੀ ਹੁਣ।